ਸਤਿ ਸ਼੍ਰੀ ਅਕਾਲ, prime asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. Prime Asia TV ਦੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਇਹ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇਗਾ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਪੰਨੂ ਸਾਹਿਬ ਦੇ ਸਵਾਗਤ ਦੇ ਨਾਲ। ਪੰਨੂ ਸਾਹਿਬ, ਸਵਾਗਤ ਜੀ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ। ਪੁਰਾਣੇ ਬਾਬੇ ਕਹਿੰਦੇ ਹੁੰਦੇ ਸੀ ਜ਼ਿੰਦਗੀ ਦਾ ਰੰਗ ਸਾਵਾ ਹੁੰਦਾ ਨੀਲਾ, ਪੀਲਾ, ਲਾਲ, ਕਾਲਾ, ਸਾਰੇ ਰੰਗ ਰਲਾ ਕੇ ਉਹਨੂੰ ਜਦੋਂ ਇੱਕ ਵਾਰੀ ਘੋਲ ਦਈਏ, ਜਿਹੜਾ ਸਾਰਿਆਂ ਰੰਗਾਂ ਦਾ ਘੋਲ ਹੈ ਉਹ ਸਾਵਾ ਰੰਗ ਬਣ ਜਾਂਦਾ।
ਜੀ,
ਤੇ ਸਾਵਾ ਰੰਗ ਇਸ ਕਰਕੇ ਜ਼ਿੰਦਗੀ ਦਾ ਹੁੰਦਾ ਕਿਉਂਕਿ ਇਹ 'ਚ ਦੁੱਖ, ਸੁੱਖ, ਖੁਸ਼ੀ, ਗਮੀ, ਮਿਲਣਾ, ਵਿਛੜਨਾ, ਹਰ ਇੱਕ ਚੀਜ਼ ਇਹਦੇ ਵਿੱਚ ਆਉਂਦੀ ਹੈ। ਪਿਛਲੇ ਸਾਲ 'ਚ ਵੀ ਅਸੀਂ ਇਹ ਸਭ ਕੁਝ ਵੇਖਿਆ, ਅਗਲੇ 'ਚ ਵੀ ਵੇਖਣਾ ਮਿਲ ਸਕਦਾ। ਅਸੀਂ ਕਾਮਨਾ ਕਰਾਂਗੇ, ਅਸੀਂ ਸੁੱਖ ਮੰਗਾਂਗੇ ਕਿ ਸਾਡੇ ਦਰਸ਼ਕਾਂ ਦਾ ਅਗਲਾ ਸਾਲ ਵਧੀਆ ਲੰਘੇ। ਦੂਸਰੀ ਮੈਂ ਬੇਨਤੀ ਕਰੂੰਗਾ ਕਿ ਵਧੀਆ ਸਿਰਫ ਤੁਹਾਡਾ ਹੀ ਨਹੀਂ, ਤੁਹਾਡੇ ਤੋਂ ਅਗਲੀਆਂ ਪੀੜ੍ਹੀਆਂ ਦਾ ਸਮਾਂ ਵੀ ਚਾਹੀਦਾ। ਜਿੱਥੇ ਜਿੱਥੇ ਬੈਠੇ ਹੋ ਕੋਸ਼ਿਸ਼ ਕਰੋ ਕਿ ਅਸੀਂ ਅਗਲੀਆਂ ਪੀੜ੍ਹੀਆਂ ਵਾਸਤੇ ਕੁਝ ਦੇ ਜਾਈਏ। ਮੈਂ ਕੈਨੇਡਾ 'ਚ ਬੈਠੇ ਇੱਕ ਦੋ ਮਿੱਤਰਾਂ ਨਾਲ ਗੱਲ ਕੀਤੀ, ਜਿਨ੍ਹਾਂ ਨੇ ਬੜੇ ਆਰਾਮ ਨਾਲ ਕਹਿ ਦਿੱਤਾ ਪੰਜਾਬੀ ਸਟਾਈਲ 'ਚ, ਜਿੱਦਾਂ ਇੱਥੇ ਕਈ ਵਾਰੀ ਫੂਕ ਚਾਹੇ ਕਿ ਆਪਾਂ ਨਹੀਂ ਕਦੇ ਕਿਸੇ ਗੱਲ ਗੁੱਲ ਦੀ ਪਰਵਾਹ ਕਰਦੇ। ਮੈਂ ਕਿਹਾ ਤੁਸੀਂ ਇੱਥੇ ਕੀ ਕਰਨ ਆਏ ਸੀ? ਕਹਿੰਦਾ ਸੋਹਣਾ ਮੁਲਕ ਸੀ ਤਾਂ ਆਏ ਸੀ। ਮੈਂ ਕਿਹਾ ਪੈਸੇ ਪੂਸੇ ਕਮਾ ਕੇ ਮੁੜ ਜਾਣਾ। ਕਹਿੰਦਾ ਇੱਥੇ ਆ ਕੇ ਕਦੇ ਕੋਈ ਮੁੜਦਾ? ਇਹ ਬੱਚੇ ਇੱਥੇ ਰਹਿਣਗੇ? ਕਹਿੰਦੇ ਰਹਿਣਗੇ। ਮੈਂ ਕਿਹਾ ਸੋਹਣਾ ਮੁਲਕ ਤੁਹਾਨੂੰ ਹੀ ਚਾਹੀਦਾ ਕਿ ਤੁਹਾਡੇ ਬੱਚਿਆਂ ਨੂੰ ਵੀ ਚਾਹੀਦਾ? ਸੋਚ ਕੇ ਕਹਿੰਦਾ ਬੱਚਿਆਂ ਨੂੰ ਵੀ ਚਾਹੀਦਾ। ਤੇ ਮੈਂ ਕਿਹਾ ਜਦੋਂ ਕੋਈ ਨਾ ਆਪਾਂ ਨਹੀਂ ਕਿਸੇ ਦੀ ਪਰਵਾਹ ਪਰੂ ਕਰਦੇ, ਜੇ ਇਹੋ ਹੀ ਆਦਤਾਂ ਰੱਖੀਆਂ ਜਦ ਤੱਕ ਤੇਰੇ ਬੱਚੇ ਜਵਾਨ ਹੋਣੇ ਆ ਉਦੋਂ ਤੱਕ ਤੁਸੀਂ ਕੈਨੇਡਾ ਦੀ ਵੀ ਜੈ ਬੁਲਾ ਦੇਣੀ, ਇਹਨੂੰ Punjab ਵਰਗਾ ਹੀ ਕਰ ਦੇਣਾ। ਥੋੜ੍ਹਾ ਜਿਹਾ ਮੈਂ ਕਿਹਾ ਕਦੇ ਕਦੇ ਰੂਲ ਅਸੂਲ ਕੋ ਮੰਨਣੇ ਸ਼ੁਰੂ ਕਰ ਦਿਓ। ਹੁਣ ਕਦੇ ਕਦੇ ਮਿਲਦਾ ਤੇ ਕਹਿੰਦਾ ਭਾਜੀ ਤੁਹਾਡੀ ਗੱਲ ਯਾਦ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ Punjab ਵਿੱਚੋਂ, ਤੁਸੀਂ Punjab ਤੋਂ ਬਾਹਰ ਹੋ, ਤੁਸੀਂ ਦੇਸ਼ ਤੋਂ ਬਾਹਰ ਹੋ, ਪਰ ਤੁਸੀਂ ਦੁਨੀਆ ਤੋਂ ਬਾਹਰ ਤਾਂ ਹੈ ਨਹੀਂ ਜਿੱਥੇ ਵੀ ਬੈਠੇ ਹੋ ਤੁਹਾਡੀ ਅਗਲੀ ਪੀੜ੍ਹੀ ਨੂੰ Punjab ਵਿੱਚ, ਦੇਸ਼ ਵਿੱਚ, ਵਿਦੇਸ਼ ਵਿੱਚ ਕਿਸੇ ਨਾ ਕਿਸੇ ਥਾਂ ਦੇ ਉੱਤੇ ਉਹਨਾਂ ਹਾਲਾਤ ਨਾਲ ਵਾਸਤਾ ਪੈ ਸਕਦਾ ਜਿਹੜੇ ਹਾਲਾਤ ਵਿਗੜਦੇ ਜਾਂਦੇ ਆ, ਬਹੁਤ ਵਿਗੜ ਚੁੱਕੇ ਆ।
ਜੀ।
ਹੋਰ ਵਿਗੜਨ ਤੋਂ ਬਚਾਈਏ ਤਾਂ ਕਿ ਆਪਣੀ ਅਗਲੀ ਪੀੜ੍ਹੀ ਵਾਸਤੇ ਕੁਝ ਨਾ ਕੁਝ ਬਚਿਆ ਛੱਡ ਜਾਈਏ।
ਆਓ ਅਸੀਂ ਨਵੇਂ ਸਾਲ ਦੇ ਵਿੱਚ ਸੁੱਖ ਸਾਂਦ ਦੀ ਕਾਮਨਾ ਕਰੀਏ। ਤੁਹਾਨੂੰ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ।
ਬਿਲਕੁਲ ਪੰਨੂ ਸਾਹਿਬ, ਜ਼ਿੰਦਗੀ ਦੇ ਰੰਗਾਂ ਬਾਰੇ ਤੁਸੀਂ ਜ਼ਿਕਰ ਕੀਤਾ, ਬੜਾ ਵਧੀਆ ਲੱਗਿਆ। ਸਿਆਸਤ ਦੇ ਰੰਗਾਂ ਦੀ ਪੰਨੂ ਸਾਹਿਬ ਗੱਲ ਕਰੀਏ ਤੇ ਬਹੁਤ ਸਾਰੀਆਂ ਚੀਜ਼ਾਂ ਸਮਝ ਨਹੀਂ ਆਉਂਦੀਆਂ। ਨਵੇਂ ਸਾਲ ਦਾ ਪਹਿਲਾ ਦਿਨ ਤੇ ਬਹੁਤ ਸਾਰੇ ਸਿਆਸਤਦਾਨ ਇੱਕ ਪਾਰਟੀ ਛੱਡ ਕੇ ਦੂਜੇ ਪਾਰਟੀ ਵਿੱਚ ਜਾਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਜਸਵੀਰ ਸਿੰਘ ਗੜੀ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸਿਆਸਤ ਦੀ ਖਬਰ ਤੋਂ ਸ਼ੁਰੂਆਤ ਕਰਦੇ ਜੀ, ਕੀ ਕਹਿਣਾ ਚਾਹੁੰਦੇ?
ਕਈ ਵਾਰੀ ਕੋਈ ਬੰਦਾ ਜਾਂਦਾ, ਕਈ ਵਾਰੀ ਜਾਂਦਾ ਨਹੀਂ, ਇੱਕ ਲਫ਼ਜ਼ ਵਿੱਚ ਹੋਰ ਪੈ ਜਾਂਦਾ, ਘੱਲਿਆ ਘੱਲਿਆ ਜਾਂਦਾ। ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਆ ਕਿ ਜਿੱਥੇ ਬੈਠਾ ਉੱਥੇ ਰਹਿਣਾ ਔਖਾ ਹੋ ਜਾਂਦਾ। ਮੈਂ ਇੱਕ ਬੇਨਤੀ ਕਰਦਿਆਂ ਕਿ ਅੱਜ ਕੱਲ੍ਹ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਕਰੀਮਪੁਰੀ, ਮੇਰੇ ਮਿੱਤਰ ਨੇ, ਮੈਂ ਉਹਨਾਂ 'ਚ ਕਦੇ ਕੋਈ ਮਾੜਾਪਣ ਨਹੀਂ ਵੇਖਿਆ, ਕੋਈ ਐਬ ਮੈਨੂੰ ਕਦੇ ਦਿਸਿਆ ਨਹੀਂ, ਕਿਸੇ ਹੋਰ ਨੂੰ ਦਿਸਿਆ ਹੋਵੇ ਤੇ ਮੈਨੂੰ ਪਤਾ ਨਹੀਂ, ਪਰ ਮੈਨੂੰ ਜਸਵੀਰ ਸਿੰਘ ਗੜੀ ਵਿੱਚ ਵੀ ਨਹੀਂ ਦਿਸਿਆ ਇਹਨਾਂ ਦੋਵਾਂ ਦਾ ਉਮਰ ਦਾ ਫਾਸਲਾ ਆਪੋ ਵਿੱਚ ਸ਼ਾਇਦ 20, 25, 30 ਸਾਲ ਦਾ ਹੋ ਸਕਦਾ।
ਜੀ।
ਉਹ ਮੇਰੀ ਉਮਰ ਦਾ, ਇਹ ਸਾਡੇ ਬੱਚਿਆਂ ਵਰਗਾ। ਇਹ ਜਦੋਂ ਆਇਆ, ਇਹਦੇ ਵਿੱਚ ਇੱਕ ਨੁਕਸ ਸੀ, ਬਹੁਤ ਵੱਡਾ ਨੁਕਸ, ਕਿ ਹੱਦੋਂ ਵੱਧ ਸ਼ਰੀਫ ਸੀ। ਇਹਨੂੰ ਆਪਣੀ ਪਾਰਟੀ ਦੇ ਵਿੱਚ ਵੀ ਜਿੱਦਾਂ ਕੋਈ ਕਹਿ ਦਿੰਦਾ ਸੀ, ਇਹ ਉਮਰ 'ਚ ਛੋਟਾ ਹੋਣ ਕਰਕੇ ਕਦੇ ਕਿਸੇ ਦੀ ਗੱਲ ਨਹੀਂ ਸੀ ਕੱਟਦਾ। ਤੇ ਜਦੋਂ ਅਕਾਲੀ ਦਲ ਨਾਲ ਸਮਝੌਤਾ ਹੋ ਗਿਆ, ਇਹਦੀ ਕਦੇ ਇੰਨੀ ਹਿੰਮਤ ਨਹੀਂ ਪਈ ਕਿ ਸੁਖਬੀਰ ਸਿੰਘ ਬਾਦਲ ਦਾ ਰਸਤਾ ਕੱਟ ਜਾਵੇ। ਪਹਿਲਾਂ ਤਾਂ ਸੀਟਾਂ ਦੀ ਵੰਡ ਵਿੱਚ ਦਬਾਅ ਥੱਲੇ ਆ ਗਿਆ, ਫਿਰ ਇਹਨੂੰ ਪੁੱਛਿਆ ਹੀ ਨਹੀਂ। ਨਾ ਸੁਖਬੀਰ ਸਿੰਘ ਬਾਦਲ ਨੇ ਕਦੇ ਆਪਣੀ ਪਾਰਟੀ ਦੀ ਮੀਟਿੰਗ ਕੀਤੀ, ਨਾ ਇਹਦੇ ਨਾਲ ਸਾਂਝੀ ਮੀਟਿੰਗ ਕੀਤੀ। ਜਿੱਥੇ ਜਾਂਦਾ ਆਪੇ ਹੀ ਕਹਿ ਦਿੰਦਾ ਸੀ ਇੱਥੇ ਸਾਡਾ ਫਲਾਣਾ ਬੰਦਾ ਉਮੀਦਵਾਰ ਹੋਵੇਗਾ, ਚੋਣ ਲੜੇਗਾ। ਪੱਤਰਕਾਰ ਨੇ ਆਖਿਆ ਜੀ ਇਹ ਤਾਂ ਤੁਹਾਡੀ ਸੀਟਾਂ ਦੀ ਵੰਡ 'ਚ ਬਹੁਜਨ ਸਮਾਜ ਪਾਰਟੀ ਦੇ ਖਾਤੇ ਦੀ ਸੀਟ, ਤੁਸੀਂ ਇੱਥੇ ਬੰਦਾ ਕਿੱਦਾਂ ਖੜ੍ਹਾ ਕਰ ਸਕਦੇ? ਕਹਿੰਦੇ ਕੋਈ ਨਹੀਂ, ਉਹ ਉਹਨਾਂ ਦੀ ਅਸੀਂ ਲੈ ਲਈ, ਉਹਨਾਂ ਨੂੰ ਇੱਕ ਸੀਟ ਅਸੀਂ ਹੋਰ ਦੇ ਦਿਆਂਗੇ, ਇੱਕ ਤਰਫਾ ਤੌਰ 'ਤੇ ਜਸਵੀਰ ਸਿੰਘ ਗੜੀ ਨੇ ਫਿਰ ਵੀ ਆਖਿਆ ਠੀਕ ਆ।
ਜੀ।
ਮੁੜ ਕੇ ਉਹਨੇ ਆਖਿਆ ਤੁਸੀਂ ਫਲਾਣੀ ਸੀਟ ਲੜ ਲਓ। ਇਹ ਕਹਿੰਦਾ ਜੀ ਉੱਥੇ ਸਾਡੇ ਕੋਲ ਬੰਦਾ ਹੀ ਕੋਈ ਨਹੀਂ। ਕਹਿੰਦਾ ਕੋਈ ਨਹੀਂ, ਬੰਦਾ ਵੀ ਅਸੀਂ ਦੇ ਦਿਆਂਗੇ। ਸੀਟ ਵੀ ਅਕਾਲੀ ਦਲ ਛੱਡੂ, ਬੰਦਾ ਵੀ ਅਕਾਲੀ ਦਲ ਆਪਣਾ ਦੇ ਦੂ, ਆਪਣਾ ਬੰਦਾ ਤੁਹਾਡੀ ਟਿਕਟ 'ਤੇ ਲੜਾ ਲੂ। ਉਸ ਵਕਤ ਇਹਨੂੰ ਚਾਹੀਦੀ ਸੀ ਪਾਰਟੀ ਦੀ ਸਰਪ੍ਰਸਤੀ ਤੇ ਬਹੁਜਨ ਸਮਾਜ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਵਕਤ ਪੈਣ 'ਤੇ ਇਹਨੂੰ ਉਹ ਸਰਪ੍ਰਸਤੀ ਦੇ ਨਹੀਂ ਸਕੀ ਤਾਂ ਕਿ ਸੁਖਬੀਰ ਸਿੰਘ ਬਾਦਲ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੇ ਉਹਦੀ ਸਿੱਧੀ ਉੱਤੇ ਪਹੁੰਚ ਹੋ ਜਾਂਦੀ ਸੀ।
ਜੀ।
ਫਿਰ ਇਹਨੂੰ ਕੁਝ ਗੱਲਾਂ ਇਹਦੀ ਜ਼ਬਾਨੀ ਆ ਕਿ ਮਾੜੀਆਂ ਲੱਗੀਆਂ। ਇਹਨੇ ਪਾਰਟੀ ਦੀ ਕੇਂਦਰੀ ਲੀਡਰ, ਮੁਖੀ ਲੀਡਰ ਬੀਬੀ ਮਾਇਆਵਤੀ ਤੋਂ ਮਿਲਣ ਦਾ ਵਕਤ ਮੰਗਿਆ, ਉਹਦੇ ਨਾਲ ਤੇ ਗੱਲ ਹੀ ਨਹੀਂ ਹੋਈ। ਵਿਚਕਾਰ ਨੇ ਅਹੁਦੇਦਾਰਾਂ ਨੇ ਜਵਾਬ ਨਹੀਂ ਦਿੱਤਾ, ਉਲਟਾ ਇਹਨੂੰ ਪਾਰਟੀ 'ਚੋਂ ਕੱਢਤਾ।
ਹੁਣ ਜਦੋਂ ਉਹਨਾਂ ਕੱਢਤਾ ਤੇ ਇਹਨੇ ਚੌਕ ਵਿੱਚ ਖਲੋ ਕੇ ਇੱਧਰ ਉੱਧਰ ਆਉਂਦੀਆਂ ਜਾਂਦੀਆਂ ਬੱਸਾਂ ਵੱਲ ਝਾਕਦਿਆਂ ਉਮਰ ਤਾਂ ਨਾ ਕੱਟ ਦੇਣੀ, ਕਿਤੇ ਤਾਂ ਜਾਣਾ ਹੀ ਆ। ਕੱਲ੍ਹ ਨੂੰ ਸੁਨੀਲ ਜਾਖੜ ਨੂੰ ਵੀ ਇਹ ਫੈਸਲਾ ਲੈਣਾ ਪੈ ਸਕਦਾ। ਉਹ ਕਾਂਗਰਸ ਵਿੱਚ ਸੀ ਤੇ ਉੱਥੇ ਮਿਸਫਿਟ ਸੀ, ਕਿਉਂਕਿ ਜੋ ਕੁਛ ਹੁੰਦਾ ਸੀ ਉਹ ਬਰਦਾਸ਼ਤ ਨਹੀਂ ਸੀ ਕਰਦਾ। ਸਰਕਾਰ ਅਫਸਰ ਚਲਾਉਂਦੇ ਸੀ। ਬਾਦਸ਼ਾਹ ਨਵੇਂ ਬਣਾਏ ਮਹਿਲ 'ਚ ਚੰਡੀਗੜ੍ਹ ਲਾਗੇ ਸੀਤਾਫਲ ਦੇ ਟੋਕਰੇ ਗਿਣਦਾ ਸੀ।
ਜੀ।
ਇਹ ਨਾਰਾਜ਼ਗੀ ਜ਼ਾਹਰ ਕਰਦਾ ਸੀ ਤੇ ਉਹ ਬੁਰਾ ਮਨਾਉਂਦੇ ਸੀ। ਇਹ ਛੱਡ ਕੇ ਭਾਜਪਾ ਚਲਾ ਗਿਆ। ਜਿਨ੍ਹਾਂ ਨੂੰ ਛੱਡ ਕੇ ਗਿਆ ਸੀ ਉਹ ਸਾਰੇ ਉੱਥੇ ਜਾ ਵੜੇ, ਉਹਨਾਂ ਦੀ ਉੱਥੇ ਪੁੱਛਗਿੱਛ ਵੱਧ ਗਈ, ਇਹਦੀ ਘਟ ਗਈ ਆ। ਕਿੰਨੀ ਕੁ ਦੇਰ ਖੂੰਜੇ ਲੱਗ ਕੇ ਬੈਠਾ ਰਹੇਗਾ? ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜਿਸ ਨਹੀਂ ਗੇ, ਕੋਈ ਉਹੋ ਜਿਹੇ ਦੋਸ਼ ਨਹੀਂ। ਕੱਲ੍ਹ ਨੂੰ ਉਹ ਵੀ ਛੱਡ ਕੇ ਇੱਧਰ ਨੂੰ ਆ ਸਕਦਾ। ਪਰ ਮੈਂ ਇੱਕ ਗੱਲ ਕਹਿ ਦਿਆਂ ਕਿ ਆਮ ਆਦਮੀ ਪਾਰਟੀ ਵੱਲ ਜਸਬੀਰ ਸਿੰਘ ਗੜ੍ਹੀ ਆਇਆ ਨਹੀਂ, ਹਾਲਾਤ ਨੇ ਮਜਬੂਰ ਕੀਤਾ, ਧੱਕ ਕੇ ਭੇਜਤਾ।
ਬਿਲਕੁਲ ਜੀ।
ਕੱਲ੍ਹ ਨੂੰ ਕੋਈ ਹੋਰ ਵੀ ਆ ਸਕਦਾ। ਇਹਦਾ ਮਤਲਬ ਪਤਾ ਕੀ ਹੈ? ਕਾਂਗਰਸੀ ਵੀ ਆਉਂਦੇ, ਦੂਸਰੇ ਵੀ ਆਉਂਦੇ ਆ। ਜਿਹੜੇ ਆਉਂਦੇ ਉਹਨਾਂ ਨੂੰ ਲੱਗਦਾ ਕਿ ਪਾਰਟੀ ਦੂਸਰੀਆਂ ਤੋਂ ਕੁਝ ਬਚੀ ਹੈ। ਬਚੀ ਦਾ ਮਤਲਬ ਇਹ ਨਹੀਂ ਕਿ ਬਿਲਕੁਲ ਇਮਾਨਦਾਰ ਹੈ। ਇਹ ਬੰਦੇ ਇਸ ਗੱਲ ਦਾ ਸਰਟੀਫਿਕੇਟ ਨਾ ਭਾਲਣ ਕਿ ਅਸੀਂ ਬਿਲਕੁਲ ਇਮਾਨਦਾਰ ਹਾਂ। ਪਾਰਟੀ ਨੇ ਝਾੜੂ ਇਸ ਕਰਕੇ ਫੜਿਆ ਸੀ ਕਿ ਭ੍ਰਿਸ਼ਟਾਚਾਰ ਨੂੰ ਹੁੰਜਾ ਮਾਰਨਾ ਤੇ ਹੂੰਝ ਕੇ ਕੂੜੇ ਦੇ ਢੇਰ ਤੇ ਸੁੱਟਣਾ। ਪਰ ਇਹਨਾਂ ਦੇ ਕੁਝ ਬੰਦਿਆਂ ਨੇ ਉਹ ਝਾੜੂ ਹੁੰਜਾ ਫੇਰ ਕੇ ਨੋਟ ਇਕੱਠੇ ਕਰਨ ਵਾਸਤੇ ਵਰਤਣਾ ਸ਼ੁਰੂ ਕਰ ਦਿੱਤਾ। ਤੇ ਜੇ ਇਹੋ ਹਾਲਾਤ ਰਹੇ ਤੇ ਜਿੱਦਾਂ ਲੋਕ ਇੱਧਰ ਨੂੰ ਆਉਂਦੇ ਆ, ਉਹ ਲੀਡਰ ਆ ਰਹੇ ਨੇ, ਤਾਂ ਕੱਲ੍ਹ ਨੂੰ ਲੋਕ ਇਹਨਾਂ ਨੂੰ ਛੱਡ ਕੇ ਪਿੱਛੇ ਹਟਣਗੇ। ਇਹਨਾਂ ਨੂੰ ਆਪਣਾ ਘਰ ਸੰਭਾਲਣਾ ਚਾਹੀਦਾ। ਜਸਬੀਰ ਸਿੰਘ ਗੜ੍ਹੀ ਮਜਬੂਰੀ ਦਾ ਮਾਰਿਆ ਇੱਧਰ ਆਇਆ, ਚਾਰੂ ਨਹੀਂ ਆਇਆ। ਪਰ ਇਹਦਾ ਮਤਲਬ ਇਹ ਨਹੀਂ ਕਿ ਪਾਰਟੀ ਦੀ ਹੋਣ ਵਾਲੀ ਲੀਡਰਸ਼ਿਪ ਅਵਤਾਰ ਸਿੰਘ ਕਰੀਮਪੁਰੀ ਮਾੜਾ, ਕਰੀਮਪੁਰੀ ਚ ਨੁਕਸ ਨਹੀਂ, ਕਿਤੇ ਹਾਲਾਤ ਦੇ ਵਿੱਚ ਕੋਆਰਡੀਨੇਸ਼ਨ 'ਚ ਇਹ ਨੌਜਵਾਨ ਸੀ, ਉਸ ਹਾਲਾਤ ਨਾਲ ਮਿਲ ਕੇ ਨਹੀਂ ਚੱਲ ਸਕਿਆ ਬਸ।
ਜੀ। ਪੰਨੂ ਸਾਹਿਬ, ਅੱਗੇ ਵਧਦੇ ਜੀ, ਗੱਲ ਕਰਦੇ 26/11 ਦੇ ਹਮਲਿਆਂ ਦੀ। ਉਹਦੇ ਵਿੱਚ ਇੱਕ ਸ਼ਖਸ ਦਾ ਨਾਮ ਆਇਆ ਸੀ ਤਹੱਵਰ ਰਾਣੇ ਦਾ, ਉਹਨੂੰ ਭਾਰਤ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿੰਨਾ ਕੁ ਕੰਮ ਸੌਖਾ ਹੈ? ਕਹਿੰਦੇ ਅਮਰੀਕਾ ਨੇ ਮਨਜ਼ੂਰੀ ਦੇ ਦਿੱਤੀ ਹੈ ਜੀ।
ਦੇਖੋ, ਤਹੱਵਰ ਰਾਣਾ ਉਸ ਮਾਮਲੇ 'ਚ ਦੋਸ਼ੀ ਨੰਬਰ 2 ਆ। ਮੁੱਖ ਦੋਸ਼ੀ ਡੇਵਿਡ ਕੋਲਮੈਨ ਹੈਡਲੀ, ਜਿਹਦਾ ਅਸਲੀ ਨਾਂ ਦਾਊਦ ਗਿਲਾਨੀ ਸੀ। ਉਹਦਾ ਬਾਪ ਪਾਕਿਸਤਾਨ ਦਾ ਇੱਕ ਦੂਤ ਹੁੰਦਾ ਸੀ, ਡਿਪਲੋਮੇਟ ਸੀ ਅਮਰੀਕਾ 'ਚ। ਗੋਰੀ ਕੁੜੀ ਨਾਲ ਵਿਆਹ ਕਰਾਇਆ, ਉਹਦੇ ਤੋਂ ਇਹ ਮੁੰਡਾ ਹੋਇਆ ਸੀ। ਮੁੰਡਾ ਬਾਪ ਕੋਲ ਰਹਿ ਕੇ ਇੱਥੇ ਪਾਕਿਸਤਾਨ 'ਚ ਪੜ੍ਹਿਆ। ਸਾਰੀਆਂ ਆਦਤਾਂ ਇਹੋ ਜਿਹੀਆਂ ਸੀ। ਇੱਥੋਂ ਦੀ ਫੌਜ ਨਾਲ ਸਲਾਹ ਕਰਕੇ ਅਮਰੀਕਾ 'ਚ ਗਿਆ। ਉੱਥੇ ਜਾ ਕੇ ਆਪਣੀ ਮਾਂ ਨੂੰ ਲੱਭ ਲਿਆ, ਮਾਂ ਨਾਲ ਮਿਲ ਕੇ ਉੱਥੇ ਵਾਲਾ ਜਿਹੜਾ ਹੈਡਲੀ ਗੋਤ ਸੀ ਉਹ ਲਾ ਲਿਆ, ਅੰਗਰੇਜ਼ਾਂ ਵਾਲਾ ਨਾਂ ਰੱਖ ਲਿਆ, ਆਪਣੇ ਆਪ ਨੂੰ ਕ੍ਰਿਸਚਨ ਬਣ ਗਿਆ ਸ਼ੋਅ ਕੀਤਾ, ਬਣਿਆ ਨਹੀਂ ਸੀ। ਉੱਥੋਂ ਦੀਆਂ ਏਜੰਸੀਆਂ ਨਾਲ ਮਿਲ ਕੇ ਸਿਟੀਜ਼ਨਸ਼ਿਪ ਲੈ ਲਈ। ਭਾਰਤ ਦੇ ਖਿਲਾਫ ਇੱਥੇ ਆ ਕੇ ਨਕਸ਼ੇ ਉਹਨੇ ਬਣਾਏ ਸੀ। ਮੁੰਬਈ ਦੇ ਬਾਜ਼ਾਰਾਂ 'ਚ ਜਿੱਥੋਂ ਕਿਤੇ ਸਾਬਣ, ਟੁੱਥਪੇਸਟ ਵੀ ਖਰੀਦਦਾ ਸੀ, ਸ਼ੈਂਪੂ ਖਰੀਦਦਾ ਸੀ, ਉਹ ਵੀ ਬਿੱਲ ਲਿਖ ਕੇ ਉਹਨਾਂ 'ਤੇ ਕੱਚੀਆਂ ਪੈਨਸਲਾਂ ਨਾਲ ਰਸਤੇ ਬਣਾਉਂਦਾ ਸੀ ਕਿ ਇੱਧਰ ਦੀ ਜਾਣਾ ਤੇ ਇੱਧਰ ਜਾਣਗੇ ਅੱਤਵਾਦੀ ਤੇ ਇੱਥੇ ਜਾ ਕੇ ਹਮਲਾ ਕਰਨਗੇ।
ਇਹ ਜਿਹੜਾ ਤਹੱਵਰ ਰਾਣਾ, ਇਹ ਉਹਦਾ ਸਾਥੀ ਸੀ। ਜਦੋਂ ਉਹ ਫੜਿਆ ਗਿਆ ਤੇ ਪਤਾ ਸੀ ਅਮਰੀਕਾ 'ਚ ਉਹਨੂੰ ਮੌਤ ਤੋਂ ਘੱਟ ਸਜ਼ਾ ਨਹੀਂ ਮਿਲਣੀ, ਉਹ ਵਾਅਦਾ ਮੁਆਫ ਗਵਾਹ ਬਣ ਗਿਆ। ਜੱਜ ਨੇ ਆਖਿਆ ਤੇਰੇ ਵਾਸਤੇ ਸਜ਼ਾ ਇੱਕੋ ਹੀ ਆ ਕਿ ਤੈਨੂੰ ਅਗਲੇ ਪਾਸੇ ਪਹੁੰਚਾ ਦਿੱਤਾ ਜਾਵੇ, ਪਰ ਮੈਂ ਕਰਾਂ ਕੀ, ਤੂੰ ਵਾਅਦਾ ਮੁਆਫ ਗਵਾਹ ਬਣ ਗਿਆ। ਜਿੰਨਾਂ ਏਜੰਸੀਆਂ ਨੇ ਤੇਰੇ ਵਾਸਤੇ ਸਜ਼ਾ ਮੰਗਣੀ, ਉਹ ਤੇਰੇ ਵਾਸਤੇ ਮੌਤ ਦੀ ਸਜ਼ਾ ਮੰਗਦੀਆਂ ਨਹੀਂ, ਮੈਂ ਤੈਨੂੰ ਦੇ ਕਿੱਦਾਂ ਦਿਆਂ। ਉਹਦੇ ਬਾਵਜੂਦ ਉਹਨੇ ਸਜ਼ਾ ਬਹੁਤ ਉਹਨੂੰ ਲੰਮੀ ਦਿੱਤੀ ਸੀ, ਮੌਤ ਦੀ ਸਜ਼ਾ ਦਿੱਤੀ। ਉਹ ਬਚ ਗਿਆ, ਅਪਰੂਵਰ ਬਣ ਗਿਆ, ਵਾਅਦਾ ਮੁਆਫ ਗਵਾਹ ਬਣ ਕੇ ਦੂਸਰਿਆਂ ਨੂੰ ਫਸਾਉਣ ਲੱਗ ਪਿਆ। ਤਹੱਵਰ ਰਾਣਾ ਵੀ ਪਿੱਛੋਂ ਡਾਕਟਰ ਸੀ ਪਾਕਿਸਤਾਨੀ ਫੌਜ ਦਾ, ਇੱਥੋਂ ਗਿਆ ਸੀ।
ਜੀ।
ਇਹਨੂੰ ਤੇ ਉਹਨੇ ਆਪਣੇ ਨਾਲ ਲਿਆ ਸੀ, ਇਹ ਤੇ ਉਹਦਾ ਸਹਾਇਕ ਸੀ। ਵੱਡਾ ਕਲਪਰੇਟ ਜਿਹੜਾ ਉਹ ਵਾਅਦਾ ਮੁਆਫ ਗਵਾਹ ਬਣ ਗਿਆ, ਇਹ ਫਸ ਗਿਆ। ਇਹ ਸ਼ਾਇਦ ਕੈਨੇਡੀਅਨ ਸਿਟੀਜ਼ਨ ਸੀ, ਅਮਰੀਕਾ ਵਾਲਿਆਂ ਨੇ ਮੰਗਾ ਲਿਆ, ਉੱਥੇ ਕਾਰਵਾਈ ਚੱਲਦੀ ਰਹੀ, ਫੜ ਲਿਆ, ਫਿਰ ਜ਼ਮਾਨਤ ਹੋਈ, ਫਿਰ ਫੜ ਲਿਆ। ਹੁਣ ਭਾਰਤ ਸਰਕਾਰ ਕਹਿੰਦੀ ਸਾਨੂੰ ਦੇ ਦਿਓ। ਪਹਿਲਾਂ ਇੱਕ ਅਦਾਲਤ ਨੇ ਆਖਿਆ ਸੌਂਪ ਦਿਓ ਭਾਰਤ ਨੂੰ, ਇਹਨੇ ਬਹੁਤ ਵੱਡਾ ਮਾੜਾ ਕੰਮ ਕੀਤਾ। ਮੁੰਬਈ 'ਚ ਜਿਹੜਾ 26 ਨਵੰਬਰ ਨੂੰ ਹਮਲਾ ਹੋਇਆ ਸੀ 2008 'ਚ, ਉਹ ਹਮਲਾ ਕਰਾਉਣ 'ਚ ਇਹਦਾ ਹੱਥ ਸੀ, ਜਿਹ 'ਚ 166 ਲੋਕ ਮਾਰੇ ਗਏ। ਇਹ ਉੱਥੇ ਸੌਂਪ ਦਿਓ। ਉਹ ਤੋਂ ਉੱਪਰਲੀ ਅਦਾਲਤ ਨੇ ਆਖਿਆ ਨਹੀਂ, ਸਟੇ ਦੇ ਦਿਓ, ਸਟੇ ਦੇ ਦਿੱਤਾ, ਕਾਰਵਾਈ ਚੱਲਦੀ ਰਹੀ। ਹੁਣ ਉੱਪਰਲੀ ਅਦਾਲਤ ਨੇ ਕਹਿ ਤਾ ਭਾਰਤ ਨੂੰ ਸੌਂਪ ਦਿਓ, ਪਾਪੀ ਬੰਦਾ ਇੱਥੇ ਰੱਖਣ ਦੇ ਲਾਇਕ ਨਹੀਂ। ਭਾਰਤ ਨੂੰ ਸੌਂਪਣਾ, ਇਹ ਤੋਂ ਪਹਿਲਾਂ ਅਜੇ ਹੋਰ ਕੋਰਟ ਆਖੇਗੀ, ਫਿਰ ਉਸ ਕੋਰਟ ਤੋਂ ਕਰਾਉਣ ਖਾਲੀ, ਫਿਰ ਕੋਈ ਹੋਰ ਰੱਖੇਗੀ। ਕਰਦਿਆਂ ਕਰਦਿਆਂ ਅਖੀਰ ਅਮਰੀਕਾ ਦੀ ਜਿਹੜੀ ਮਿਨਿਸਟਰੀ ਆ, ਵਿਦੇਸ਼ ਮਹਿਕਮਾ, ਉਹਦੇ ਤੱਕ ਵੀ ਗੱਲ ਜਾਵੇਗੀ। ਇਹ ਕਰਦਿਆਂ ਕਰਾਉਂਦਿਆਂ ਅਜੇ ਹੁਣੇ ਆਸ ਨਹੀਂ ਰੱਖਣੀ ਚਾਹੀਦੀ ਕਿ ਤਹੱਵਰ ਰਾਣਾ ਭਲਕੇ ਭਾਰਤ ਨੂੰ ਮਿਲ ਜਾਏਗਾ।
ਜੀ।
ਹਾਂ, ਉੱਥੋਂ ਦਾ ਰਾਸ਼ਟਰਪਤੀ ਡੋਨਲਡ ਟਰੰਪ ਕੱਲ੍ਹ ਨੂੰ ਆ ਜੇ ਤੇ ਆਉਂਦਿਆਂ ਸਾਰ ਹੀ ਆਖੇ ਕਿ ਅਸੀਂ ਇਸ ਪੁਆੜੇ 'ਚ ਕੀ ਲੈਣਾ, ਲੈ ਜਾਓ ਇੰਡੀਆ ਵਾਲੋ, ਜੋ ਕਰਨਾ ਜੋ ਕਰ ਲਓ, ਉਹ ਸੌਂਪ ਦੇਵੇ ਤੇ ਵੱਖਰੀ ਗੱਲ ਆ। ਨਹੀਂ ਤਾਂ ਜੇ ਕਾਨੂੰਨੀ ਕਾਰਵਾਈ ਦੇ ਰਾਹੀਂ ਆਉਣਾ ਹੋਇਆ ਤੇ ਜੇ 2-4 ਸਾਲ ਹੋਰ ਵੀ ਲੱਗ ਸਕਦੇ ਆ। ਸਾਨੂੰ ਬਹੁਤੀ ਨੇੜੇ ਦੀ ਝਾਕ ਨਹੀਂ ਰੱਖਣੀ ਚਾਹੀਦੀ।
ਪੰਨੂ ਸਾਹਿਬ, ਅੱਗੇ ਵਧਦੇ ਜੀ ਗੱਲ ਕਰਦੇ ਸੰਯੁਕਤ ਕਿਸਾਨ ਮੋਰਚੇ ਦੀ। ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਕਿਹਾ ਕਿ ਜਿਹੜੀ ਸੰਸਦ ਦੀ ਕਮੇਟੀ ਬਣੀ ਸੁਪਰੀਮ ਕੋਰਟ ਦੀ, ਉਸ ਮੀਟਿੰਗ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਇਹਦਾ ਕੀ ਪ੍ਰਭਾਵ ਪੈ ਸਕਦਾ ਜੀ?
ਨਵਜੀਤ ਜੀ, ਇੱਕ ਉਰਦੂ ਦਾ ਸ਼ੇਰ ਆ, ਹੋਤਾ ਹੈ ਸ਼ਬ ਰੋਜ਼ ਤਮਾਸ਼ਾ ਮੇਰੇ ਆਗੇ। ਉਹਦਾ ਮਤਲਬ ਕਿ ਰਾਤ ਦਿਨ ਸਾਡੇ ਸਾਹਮਣੇ ਇੱਕ ਤਮਾਸ਼ਾ ਚੱਲਣ ਡਿਆ। ਅਸੀਂ ਇਹ ਸਮਝਦੇ ਹਾਂ ਕਿ ਸਮਾਜ ਦੇ ਬਹੁਤ ਸਾਰੇ ਵਰਗ ਤੰਗ ਨੇ। ਮਜ਼ਦੂਰ ਇੱਥੇ ਤੰਗ, ਉਹਨਾਂ ਦੀਆਂ ਮੁਸ਼ਕਲਾਂ ਕੋਈ ਨਹੀਂ ਵੇਖ ਰਿਹਾ। ਮੁਲਾਜ਼ਮ ਤੰਗ, ਛੋਟਾ ਦੁਕਾਨਦਾਰ ਨਿਪੇੜਿਆ ਜਾ ਰਿਹਾ। ਹਰ ਪਾਸੇ ਤੰਗੀਆਂ ਨੇ ਔਰ ਹਰ ਕੋਈ ਸੰਘਰਸ਼ ਕਰ ਰਿਹਾ। ਸਾਰਿਆਂ ਦਾ ਮਜ਼ਾਕ ਉਡਾਇਆ ਜਾਂਦਾ।
ਇਹ ਜਿਹੜਾ ਕਿਸਾਨਾਂ ਦਾ ਮਸਲਾ, ਲੱਖਾਂ ਦੀ ਗਿਣਤੀ 'ਚ ਕਿਸਾਨ Punjab ਵਿੱਚ ਨੇ ਤੇ ਕਰੋੜਾਂ ਦੀ ਗਿਣਤੀ 'ਚ ਭਾਰਤ ਵਿੱਚ ਨੇ। ਇਹਨਾਂ ਦਾ ਵੀ ਮਜ਼ਾਕ ਉਡਾਇਆ ਜਾ ਰਿਹਾ, ਇਹਨਾਂ ਦੇ ਸੰਘਰਸ਼ ਦੇ ਉੱਤੇ ਵੀ ਇਲਜ਼ਾਮ ਤਰਾਸ਼ੀ ਹੋ ਰਹੀ।
ਜੀ।
ਇਹਨਾਂ ਨੂੰ ਪਾਕਿਸਤਾਨ ਦੇ ਏਜੰਟ ਆਖਿਆ ਗਿਆ, ਇਹਨਾਂ ਨੂੰ ਅੱਤਵਾਦੀ ਆਖਿਆ ਗਿਆ, ਇਹਨਾਂ ਨੂੰ ਕਿਰਾਏ ਤੇ ਲਿਆਂਦੇ ਲੋਕ ਆਖਿਆ ਗਿਆ। ਅਸਲੀ ਜਿਹੜੀ ਜੜ੍ਹ ਆ ਬਿਮਾਰੀ ਦੀ, ਉਹ ਨਹੀਂ ਫੜੀ ਜਾ ਰਹੀ। ਅੱਗੇ ਵੀ ਕਈ ਵਾਰ ਮੈਂ ਕਹਿ ਚੁੱਕਾ, ਅੱਜ ਫਿਰ ਕਹਿਣਾ ਪੈ ਰਿਹਾ ਔਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਕਿਸਾਨਾਂ ਦੇ ਮਾਮਲੇ 'ਚ ਠੀਕ ਵਿਹਾਰ ਨਹੀਂ ਕਰ ਰਹੀ। ਜੇ ਠੀਕ ਵਿਹਾਰ ਹੋਵੇ ਤੇ ਉਹ ਖੜੇ ਪੈਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੁੱਛੇ ਕਿ ਜੇ ਤੁਸੀਂ ਉਹ ਮੰਗਾਂ ਲਾਗੂ ਨਹੀਂ ਸੀ ਕਰਨੀਆਂ ਤੇ ਮੰਨੀਆਂ ਕਿਉਂ ਸੀ? ਪਾਰਲੀਮੈਂਟ ਤੋਂ ਉਹਨਾਂ ਦੀ ਪ੍ਰਵਾਨਗੀ ਕਿਉਂ ਲਈ ਸੀ?
ਜੀ।
ਰਾਸ਼ਟਰਪਤੀ ਤੋਂ ਦਸਤਖਤ ਕਿਉਂ ਲਏ ਸੀ? ਉਹਨੂੰ ਕੋਈ ਨਹੀਂ ਪੁੱਛਦਾ। ਪੁੱਛਦੇ ਕਿਹਨੂੰ? ਕਿਸਾਨ ਨੂੰ। ਸਾਡੇ ਕੋਲ ਆ ਕੇ ਅਦਾਲਤ ਨਾਲ ਗੱਲ ਕਰੇ ਜਗਜੀਤ ਸਿੰਘ ਡੱਲੇਵਾਲ, ਉਹਦੇ ਸਾਥੀ ਗੱਲ ਕਰਨ, ਉਹ ਕਹਿੰਦੇ ਇਹ ਨਹੀਂ ਕਰਦੇ। ਇੱਕ ਕਮੇਟੀ ਬਣਾਤੀ, ਇਹ ਕਮੇਟੀ ਜਾ ਕੇ ਕਿਸਾਨਾਂ ਦੇ ਆਗੂਆਂ ਨਾਲ ਗੱਲ ਕਰੇਗੀ। ਕਮੇਟੀ ਬਣਾਉਣ ਲੱਗਿਆ ਸੁਪਰੀਮ ਕੋਰਟ ਨੇ ਕਿਸਾਨਾਂ ਨੂੰ ਪੁੱਛ ਲਿਆ ਸੀ ਕਿ ਆਹ ਸਾਂਝੀ ਕਮੇਟੀ ਅਸੀਂ ਬਣਾਉਣ ਲੱਗੇ, ਸਾਂਝੀ ਵੀ ਹੈ ਕਿ ਨਹੀਂ ਹੈ? ਜਦੋਂ ਕਮੇਟੀਆਂ ਉੱਥੋਂ ਇੱਕ ਤਰਫਾ ਬਣਨੀਆਂ ਨੇ, ਸੁਪਰੀਮ ਕੋਰਟ ਦੇ ਜੱਜ ਸਾਹਿਬ ਦਿੱਲੀ ਵਿੱਚ ਬੈਠਦੇ ਨੇ, ਅੰਗਰੇਜ਼ੀ ਦੀਆਂ ਅਖਬਾਰਾਂ 'ਚ ਜਿਹੜੇ ਕਿਸਾਨੀ ਬਾਰੇ ਚਾਰ ਜਣੇ ਲੇਖ ਲਿਖਦੇ ਹੋਣਗੇ, ਉਹਨਾਂ 'ਚੋਂ ਦੋ ਨੂੰ ਚੁੱਕ ਕੇ ਤੇ ਇੱਕ ਅੱਧਾ ਹੋਰ ਜੱਜ ਨਾਲ ਲਾ ਕੇ ਤੇ ਕਹਿ ਦਿਓ ਕਮੇਟੀ ਬਣਾਤੀ। ਉਹਨਾਂ ਨੂੰ ਪਤਾ ਕੀ ਹੈ ਕਿਸਾਨਾਂ ਦੀਆਂ ਮੁਸ਼ਕਲਾਂ ਦਾ? ਕਿਸਾਨਾਂ ਦੀਆਂ ਮੁਸ਼ਕਲਾਂ ਵਾਸਤੇ ਕੋਈ ਖੇਤੀ ਵਿਗਿਆਨੀ ਪਾਉਂਦੇ, ਕੋਈ ਖੇਤੀ ਵਾਸਤੇ ਸੰਘਰਸ਼ ਕਰਨ ਵਾਲਾ ਪਾਉਂਦੇ। ਜੇ ਇਸ ਵੇਲੇ Punjab ਦਾ ਕਿਸਾਨ ਲੜਦਾ ਪਿਆ ਤੇ Punjab ਵਾਲੇ ਕਿਸਾਨਾਂ ਵਿੱਚੋਂ ਤੁਸੀਂ ਨੁਮਾਇੰਦਾ ਨਹੀਂ ਸੀ ਪਾਉਣਾ, ਤੁਸੀਂ ਤਾਮਿਲਨਾਡੂ ਦਾ ਪਾਉਂਦੇ, ਕੇਰਲਾ ਦਾ ਪਾਉਂਦੇ, ਕਿਸਾਨ ਨੂੰ ਕਿਸਾਨ ਦੇ ਦੁੱਖ ਦੀ ਸਮਝ ਤਾਂ ਆਉਂਦੀ। ਇੱਕ ਤਰਫਾ ਕਮੇਟੀ ਬਣ ਜਾਵੇ ਤੇ ਉਹ ਕਮੇਟੀ ਆਰਡਰ ਕਰੇ ਕਿ ਅਸੀਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣੇ ਦੇ ਰਾਜਧਾਨੀ ਵਰਗੇ ਸ਼ਹਿਰ 'ਚ ਪੰਚਕੂਲੇ 'ਚ ਬੈਠਾਂਗੇ, ਕਿਸਾਨਾਂ ਦੇ ਲੀਡਰ ਆ ਕੇ ਸਾਨੂੰ ਮਿਲਣ, ਤੁਸੀਂ ਰਾਜੇ ਆ, ਤੁਹਾਡੇ ਕੋਲ ਆ ਕੇ ਪੇਸ਼ ਹੋਣ। ਇਹ ਕੋਈ ਤਰੀਕਾ? ਜੇ ਉਹ ਕਹਿੰਦੇ ਅਸੀਂ ਦਿੱਲੀ ਜਾਣਾ, ਜਾਣ ਦਿਓ, ਤੁਸੀਂ ਜਾਣ ਕਿਉਂ ਨਹੀਂ ਦਿੰਦੇ? ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਬਿਲਕੁਲ ਨਹੀਂ ਵੇਖੀਆਂ ਗਈਆਂ। ਉਹਦੀ ਥਾਂ ਤੇ ਇੱਕ ਤਰਫਾ ਤੌਰ ਤੇ ਆਰਡਰ ਕੀਤੇ ਜਾ ਰਹੇ ਆ, ਡੱਲੇਵਾਲ ਦਾ ਇਲਾਜ ਕਰਾਓ। ਇਲਾਜ ਕਰਾਓ ਦਾ ਮਤਲਬ ਕਿ ਡੱਲੇਵਾਲ ਨੂੰ ਚੁੱਕੋ। ਜਿਹੜਾ ਚੁੱਕਣ ਜਾਊਗਾ ਉੱਥੇ ਘੇਰੇ ਘੇਰੇ ਨਹੀਂ ਜਨਤਾ, ਜਦੋਂ ਚੁੱਕੋਗੇ ਨਤੀਜਾ ਕੀ ਨਿਕਲੇਗਾ? Punjab ਸਰਕਾਰ ਨੇ ਕਹਿ ਦਿੱਤਾ ਕਿ ਡੱਲੇਵਾਲ ਜੇ ਕੇਂਦਰ ਸਰਕਾਰ ਗੱਲ ਕਰੇ ਤੇ ਮਰਨ ਵਰਤ ਛੱਡਣ ਲਈ ਤਿਆਰ ਹੈ। ਗੱਲ ਕਰੇ ਦਾ ਮਤਲਬ ਕੀ ਹੁੰਦਾ?
ਗੱਲ ਤਾਂ ਇਹ ਵੀ ਹੁੰਦੀ ਹੈ ਕਿ 5 ਘੰਟੇ ਬੈਠ ਕੇ, 6 ਘੰਟੇ, 8 ਘੰਟੇ ਬੈਠ ਕੇ ਵਿਚਾਰ ਹੋਈ ਇੱਕ ਇੱਕ ਨੁਕਤੇ ਤੇ।
ਜੀ।
ਗੱਲ ਕਰਨ ਦਾ ਮਤਲਬ ਇਹ ਵੀ ਹੋਇਆ, ਹਾਂ ਵੀ ਡੱਲੇਵਾਲ ਸਾਹਿਬ ਕੀ ਹਾਲ ਚਾਲ ਹੈ, ਆਪਾਂ ਕਿਸੇ ਦਿਨ ਬੈਠ ਨਾ ਲਈਏ। ਉਹ ਆਖੂਗਾ ਜੀ ਬੈਠਣ ਨੂੰ ਅਸੀਂ ਤਾਂ ਹਮੇਸ਼ਾ ਤਿਆਰ ਹਾਂ, ਕਦੋਂ ਬੈਠੀਏ? ਉਹ ਕਹੋਗੇ ਜਦੋਂ ਆਖੋ ਬੈਠ ਲੈਣੇ। ਉਹ ਜਾ ਕੇ ਸੁਪਰੀਮ ਕੋਰਟ ਨੂੰ ਕਹਿ ਦੇਣਗੇ ਕਿ ਕਹਿੰਦੇ ਡੱਲੇਵਾਲ ਸਾਹਿਬ ਨਾਲ ਗੱਲ ਨਹੀਂ ਕਰਦੇ, ਲਓ ਜੀ ਅਸੀਂ ਕਰ ਰਹੇ ਹਾਂ। ਇਹ ਗੱਲ ਕਰਨਾ ਹੁੰਦਾ? ਇੱਦਾਂ ਦੀ ਡਰਾਮੇਬਾਜ਼ੀ ਕੱਲ੍ਹ ਨੂੰ ਕਰਕੇ ਇਹ ਕਹਿ ਦਿੱਤਾ ਜਾਵੇ, ਹੁਣ ਇਹ 'ਤੇ ਡੱਲੇਵਾਲ ਤੇ ਉਹਦੇ ਸਾਥੀ ਐਡੀ ਛੇਤੀ ਨਹੀਂ ਮੰਨਣਗੇ। ਜੋ ਕੁਛ ਹੋਣਾ ਚਾਹੀਦਾ ਉਹ ਨਹੀਂ ਕੀਤਾ ਜਾ ਰਿਹਾ। ਜੋ ਕੀਤਾ ਜਾ ਰਿਹਾ ਇਹ ਬਿਮਾਰੀ ਦਾ ਇਲਾਜ ਨਹੀਂ, ਇਹ ਓੜ ਪੋੜ ਆ ਤੇ ਓੜ ਪੋੜ ਨਾਲ ਬਿਮਾਰੀਆਂ ਦੂਰ ਨਹੀਂ ਹੁੰਦੀਆਂ। ਜੇ ਕੁਝ ਕਰਨਾ ਤੇ ਕੇਂਦਰ ਸਰਕਾਰ ਵੀ, ਸੁਪਰੀਮ ਕੋਰਟ ਦੇ ਮਾਣਯੋਗ ਜੱਜ ਵੀ ਆਪਣੀ ਪਦਵੀ ਦਾ ਮਾਣ ਕਾਇਮ ਰੱਖਦੇ ਹੋਏ ਮਸਲੇ ਦੇ ਯੋਗ ਹੱਲ ਲਈ ਯਤਨ ਕਰਨ, ਜ਼ਿਆਦਾ ਠੀਕ ਤਾਂ ਹੋਵੇਗਾ।
ਜੀ। ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ ਪਾਕਿਸਤਾਨ 'ਚ Punjab ਸਰਕਾਰ ਦੀ। ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸੰਬੰਧਿਤ ਇੱਕ ਗੈਲਰੀ ਸੀ ਤੇ ਸੈਲਾਨੀਆਂ ਲਈ ਖੋਲ੍ਹ ਦਿੱਤੀ ਗਈ ਹੈ। ਇਹ ਖਬਰ ਤਾਂ ਚੰਗੀ ਹੈ, ਲੰਬਾ ਸਮਾਂ ਲੜਾਈ ਵੀ ਲੜੀ ਹੈ, ਬਹੁਤ ਸਾਰੇ ਅੜਿੱਕੇ ਵੀ ਪਏ ਹੈ, ਪਰ ਇਸ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸ਼ਹੀਦ ਭਗਤ ਸਿੰਘ ਹੋਰੀ ਸਾਂਝੇ ਭਾਰਤ ਦੇ ਸ਼ਹੀਦ ਸੀ, ਦੇਸ਼ ਵਾਸਤੇ ਸੁਚੇਤ ਕੁਰਬਾਨੀ ਕੀਤੀ ਸੀ। ਉਹਨਾਂ ਨੂੰ ਰੱਖਿਆ ਗਿਆ ਲਾਹੌਰ ਦੇ ਵਿੱਚ। ਜਦੋਂ ਦੇਸ਼ ਦੀ ਵੰਡ ਹੋਈ ਤੇ ਲਾਹੌਰ ਪਾਕਿਸਤਾਨ 'ਚ ਆ ਗਿਆ, ਪਰ ਲਾਹੌਰ ਨਾਲ ਯਾਦਾਂ ਤੇ ਜੁੜੀਆਂ ਨੇ। ਸ਼ਹੀਦ ਭਗਤ ਸਿੰਘ ਜਦੋਂ ਲਾਹੌਰ ਦੀ ਜੇਲ੍ਹ ਵਿੱਚ ਸੀ, ਇਹਨਾਂ ਦੇ ਨਾਲ ਸਭ ਤੋਂ ਨੇੜਲੇ ਜਿਹੜੇ ਸਾਥੀ ਸਨ, ਬਟੁਕੇਸ਼ਵਰ ਦੱਤ, ਇਹ ਪ੍ਰਧਾਨ ਸੀ, ਉਹ ਜਨਰਲ ਸੈਕਟਰੀ ਸੀ। ਇਹਨਾਂ ਦੇ ਨਾਲ ਹੀ ਇੱਕ ਵਾਰੀ ਹੋਰ ਜਨਰਲ ਸੈਕਟਰੀ ਬਣੇ ਸੋਹਣ ਸਿੰਘ ਜੋਸ਼, ਉਹ ਵੀ ਜੇਲ੍ਹ ਸੀ। ਜਦੋਂ ਸੋਹਣ ਸਿੰਘ ਜੋਸ਼ ਹੋਰੀ ਉਮਰ ਦੇ 80ਵੇਂ 82ਵੇਂ ਸਾਲ ਵਿੱਚ ਸੀ, ਅੰਮ੍ਰਿਤਸਰ ਬੱਸ ਅੱਡੇ ਤੇ ਡਿੱਗ ਪਏ, ਤਿਲਕ ਕੇ ਤੇ ਚੂਲਾ ਟੁੱਟ ਗਿਆ। ਉਹਦੀ ਸੇਵਾ ਕਰਨ ਵਾਲੇ ਹੋਰ ਸੀ ਵੀ ਤੇ ਡਿਊਟੀ ਰੋਜ਼ ਇਹ ਸੀ ਕਿ ਅਖਬਾਰਾਂ ਦੇਣ ਜਾਣਾ ਤੇ 10 ਮਿੰਟ ਉਹਨਾਂ ਕੋਲ ਬਹਿ ਕੇ ਅਖਬਾਰਾਂ ਪੜ੍ਹ ਕੇ ਸੁਣਾਉਣੀਆਂ, ਕਿਉਂਕਿ ਲੰਮੇ ਪਏ ਉੱਠ ਨਹੀਂ ਸਕਦੇ। ਉਹ ਬਹੁਤ ਕੁਝ ਦੱਸਦੇ ਸੀ ਭਗਤ ਸਿੰਘ ਹੋਰਾਂ ਬਾਰੇ। ਉਹ ਕਹਿੰਦੇ ਸੀ ਵਕੀਲਾਂ ਨੂੰ ਪੇਸ਼ ਨਹੀਂ ਕੀਤਾ, ਅਸੀਂ ਆਪਣਾ ਭਗਤ ਸਿੰਘ ਨੇ, ਅਸੀਂ ਸਾਰਿਆਂ ਨੇ ਆਪਣਾ ਕੇਸ ਆਪ ਪੇਸ਼ ਕੀਤਾ ਸੀ ਜੱਜਾਂ ਦੇ ਸਾਹਮਣੇ, ਤੇ ਜੱਜਾਂ ਨੂੰ ਸਾਡੇ ਸਵਾਲਾਂ ਦਾ ਜਵਾਬ ਨਹੀਂ ਸੀ ਸੁਝਦਾ ਕੋਈ। ਉਸ ਹਾਲਤ ਵਿੱਚ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ। ਪਾਕਿਸਤਾਨ ਦੇ ਵਿੱਚ ਵਕੀਲਾਂ ਦਾ ਇੱਕ ਗਰੁੱਪ ਇਸ ਗੱਲ ਦੀ ਲੜਾਈ ਲੜਦਾ ਪਿਆ ਕਿ ਉਦੋਂ ਭਗਤ ਸਿੰਘ ਨੂੰ ਤੇ ਉਹਦੇ ਸਾਥੀਆਂ ਰਾਜਗੁਰੂ ਤੇ ਸੁਖਦੇਵ ਨੂੰ ਗਲਤ ਫਾਂਸੀ ਲਾਈ ਗਈ। ਜਿਹੜਾ ਕੇਸ ਦਰਜ ਕੀਤਾ ਗਿਆ ਉਹਦੀ FIR ਗਲਤ ਹੈ, ਉਹ 'ਚ ਭਗਤ ਸਿੰਘ ਵੱਲ ਕੋਈ ਇਸ਼ਾਰਾ ਵੀ ਨਹੀਂ ਗਾ। ਉਹ ਕੇਸ ਲੜ ਰਹੇ। ਅੱਜ ਉਹ ਕੇਸ ਪਾਕਿਸਤਾਨ ਦੀ ਹਾਈ ਕੋਰਟ ਮੰਨ ਲਵੇ, ਉਦੋਂ ਵਾਲੇ ਜੱਜ ਨੂੰ ਲਿਆ ਕੇ ਸਜ਼ਾ ਨਹੀਂ ਦਿੱਤੀ ਜਾ ਸਕਦੀ, ਉਦੋਂ ਵਾਲੇ ਗਵਾਹਾਂ ਨੂੰ ਫਾਂਸੀ ਨਹੀਂ ਲਾਇਆ ਜਾ ਸਕਦਾ, ਕੁਝ ਨਹੀਂ ਹੋ ਸਕਦਾ। ਪਰ ਇਤਿਹਾਸ ਦੇ ਵਿੱਚ ਇੱਕ ਚੈਪਟਰ ਦਰੁਸਤ ਕੀਤਾ ਜਾ ਸਕਦਾ, ਉਹਦੇ ਲਈ ਯਤਨ ਹੋ ਰਹੇ ਨੇ। ਉਹੀ ਵਕੀਲ ਇਸ ਗੱਲ ਦੀ ਲੜਾਈ ਲੜਦੇ ਆ ਕਿ ਪਾਕਿਸਤਾਨ ਵਿੱਚ ਜਿੱਥੇ ਉਹ ਜੇਲ੍ਹ ਹੁੰਦੀ ਸੀ ਲਾਹੌਰ ਦੇ, ਜਿੱਥੇ ਭਗਤ ਸਿੰਘ ਹੋਰਾਂ ਨੂੰ ਰੱਖਿਆ ਗਿਆ ਸੀ, ਉਸ ਜੇਲ੍ਹ ਵਾਲੀ ਥਾਂ ਤੇ ਅੱਜ ਕੱਲ੍ਹ ਕਲੋਨੀ ਬਣੀ ਪਈ, ਜਿੱਥੇ ਉਹ ਜੇਲ੍ਹ ਦੇ ਵਿੱਚ ਫਾਂਸੀ ਵਾਲਾ ਤਖਤਾ ਹੁੰਦਾ ਸੀ, ਐਨ ਉਸ ਥਾਂ ਤੇ ਅੱਜ ਕੱਲ੍ਹ ਇੱਕ ਚੌਕ ਹੈ, ਚੌਕ ਦਾ ਨਾਂ ਸ਼ਾਦਮਾਨ ਚੌਕ ਹੈ।
ਇਹ ਮੰਗ ਕਰਦੇ ਆ ਕੋਈ ਸ਼ਾਦਮਾਨ ਚੌਕ ਦਾ ਨਾਂ ਭਗਤ ਸਿੰਘ ਚੌਕ ਰੱਖ ਦਿਓ, ਕਿਉਂਕਿ ਉਹ ਫਾਂਸੀ ਵਾਲੇ ਥਾਂ ਤੇ ਆ।
ਜੀ।
ਕਈ ਵਾਰੀ ਪਾਕਿਸਤਾਨ ਦੀ ਸਰਕਾਰ ਨੇ ਨਹੀਂ, ਸਰਕਾਰਾਂ ਨੇ, ਉੱਥੋਂ ਦੀ Punjab ਸਰਕਾਰ ਨੇ ਵੀ, ਉੱਥੋਂ ਦੀ ਕੇਂਦਰ ਸਰਕਾਰ ਨੇ ਵੀ ਮੰਨ ਲਿਆ ਕਿ ਇੱਦਾਂ ਕਰਦੇ ਨੇ। ਉਹ ਜਦੋਂ ਮੰਨਦੇ ਆ ਤੇ ਕੱਟੜਪੰਥੀਆਂ ਦਾ ਦਬਾਅ ਪੈ ਜਾਂਦਾ। ਉਹ ਕਹਿੰਦੇ ਜੀ ਅਸੀਂ ਇਹਦਾ ਨਾਂ ਨਹੀਂ ਬਦਲਣ ਦੇਣਾ, ਇਹਦਾ ਨਾਂ ਇਹੋ ਰੱਖਣਾ, ਤੇ ਭਗਤ ਸਿੰਘ ਦਾ ਨਾਂ ਤੇ ਪ੍ਰਵਾਨ ਹੀ ਨਹੀਂ, ਕਿਉਂਕਿ ਇਸਲਾਮਿਕ ਦੇਸ਼ ਦੇ ਵਿੱਚ ਕਿਸੇ ਸਿੱਖ ਦੇ ਨਾਂ ਤੇ ਕਿਸੇ ਚੌਕ ਦਾ ਨਾਂ ਕਿੱਦਾਂ ਹੋ ਸਕਦਾ? ਟੋਬਾ ਟੇਕ ਸਿੰਘ ਉੱਥੇ ਹੋ ਸਕਦਾ। ਕਈ ਹੋਰ ਥਾਵਾਂ ਨੇ ਜਿੱਥੇ ਹਿੰਦੂਆਂ ਤੇ ਸਿੱਖਾਂ ਵਾਲੇ ਨਾਂ ਨੇ, ਸਾਡੇ ਕੋਲ ਇੱਥੇ ਹੈ ਨਹੀਂ ਗੇ। ਅੱਜ ਜਦੋਂ ਅਸੀਂ ਸੁਲਤਾਨਪੁਰ ਕਹਿੰਦੇ ਹਾਂ, ਅਸੀਂ ਮੰਡੀ ਅਹਿਮਦਗੜ੍ਹ ਕਹਿੰਦੇ ਹਾਂ, ਇੱਥੇ ਸਾਡੇ ਕੋਲ ਕਿੰਨੇ ਸਾਰੀਆਂ ਥਾਵਾਂ ਨੇ ਜਿਹੜੀਆਂ ਆਹ ਨੂਰ ਮਹਿਲ ਆ, ਇਹ ਸਾਰੇ ਮੁਸਲਮਾਨੀ ਨਾਂ ਨਹੀਂ ਕਿ ਅਸੀਂ ਰੱਖੇ ਆ, ਨੇ ਕੀ ਕੀਤਾ, ਅਸੀਂ ਬਦਲੇ ਤਾਂ ਨਹੀਂ।
ਬਿਲਕੁਲ ਜੀ।
ਫਿਰੋਜ਼ਪੁਰ ਆ, ਇਹ ਮੁਸਲਮਾਨੀ ਨਾਂ ਹੈ। ਫਾਜ਼ਿਲਕਾ, ਇਹ ਫਾਜ਼ਿਲ ਤੋਂ ਬਣਦਾ, ਕਿਹਦਾ ਨਾਂ ਹੈ? ਅਸੀਂ ਸਾਰੇ ਰੱਖੇ ਹੋਏ ਆ ਨਾ, ਉਹਨਾਂ ਵੀ ਰੱਖੇ ਆ। ਭਗਤ ਸਿੰਘ ਦੇ ਨਾਂ ਤੇ ਕੱਟੜਪੰਥੀਆਂ ਨੂੰ ਚੜ੍ਹਿਆ ਪ੍ਰਵਾਨ ਨਹੀਂ ਹੋਣ ਦਿੰਦੇ। ਇਹੋ ਜਿਹੇ ਹਾਲਾਤ ਦੇ ਵਿੱਚ ਉੱਥੇ ਜਿੱਥੇ ਉਹ ਮੁਕੱਦਮਾ ਚੱਲਿਆ ਸੀ, ਮੁਕੱਦਮੇ ਵਾਲੀ ਬਿਲਡਿੰਗ, ਉਹਨੂੰ ਪੁੰਛ ਹਾਊਸ ਕਹਿੰਦੇ ਆ। ਉਸ ਪੁੰਛ ਹਾਊਸ ਨੂੰ ਹੁਣ ਪਾਕਿਸਤਾਨ ਦੀ Punjab ਸਰਕਾਰ ਨੇ ਭਗਤ ਸਿੰਘ ਦੇ ਯਾਦਗਾਰ ਬਣਾ ਦਿੱਤਾ। ਉਹਦੇ ਨਾਲ ਸੰਬੰਧਿਤ ਰਿਕਾਰਡ, ਉਹਦੇ ਮੁਕੱਦਮੇ ਦੀਆਂ ਫਾਈਲਾਂ, ਜਿਹੜੀ ਉਹਨੇ ਇੰਟਰਵਿਊ ਦਿੱਤੀ ਤੇ ਇੱਕ ਪੁਲਿਸ ਅਫਸਰ ਬੈਠਾ ਕੁਰਸੀ ਤੇ, ਤੇ ਭਗਤ ਸਿੰਘ ਨੂੰ ਹੱਥਕੜੀ ਲੱਗੀ ਹੈ ਤੇ ਮੰਜੇ ਤੇ ਬੈਠਾ, ਉਸ ਮੌਕੇ ਦੀ ਫੋਟੋ ਉਹ ਵੀ ਲਾਈ ਹੈ ਵਿੱਚ। ਹੋਰ ਚੀਜ਼ਾਂ ਵੀ ਨੇ। ਭਗਤ ਸਿੰਘ ਦਾ ਪਿਸਤੌਲ ਉੱਥੇ ਨਹੀਂ, ਉਹ ਦੇਸ਼ ਦੀ ਵੰਡ ਤੋਂ ਬਾਅਦ ਭਾਰਤ ਵਿੱਚ ਆ ਗਿਆ ਸੀ। ਪਹਿਲੇ ਭਾਰਤ ਦੀਆਂ ਕੇਂਦਰੀ ਏਜੰਸੀਆਂ ਕੋਲ ਸੀ, ਇੱਥੋਂ ਇੱਕ ਕੇਂਦਰੀ ਫੋਰਸ ਕੋਲ ਚਲਾ ਗਿਆ। ਉਹਦੇ ਤੋਂ ਬਾਅਦ ਵਿੱਚ ਸਾਡੇ Punjab ਦੇ ਇਹ ਜਿਹੜੀ ਇਸ ਵੇਲੇ ਪੁਲਿਸ ਅਕੈਡਮੀ ਆ, ਫਿਲੌਰ ਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਕਿਲ੍ਹਾ, ਉਸ ਕਿਲ੍ਹੇ 'ਚ ਆ ਗਿਆ। ਪਰ ਬਾਕੀ ਚੀਜ਼ਾਂ ਤੇ ਉੱਥੇ ਨੇ, ਬਾਕੀ ਸਾਰਾ ਰਿਕਾਰਡ ਉੱਥੇ। ਉਹਨਾਂ ਨੇ ਜੇ ਉਹਦੀ ਯਾਦਗਾਰ ਇਸ ਤਰ੍ਹਾਂ ਕਾਇਮ ਕਰ ਦਿੱਤੀ ਹੈ ਔਰ ਦੁਨੀਆ ਭਰ ਦੇ ਪੰਜਾਬੀਆਂ ਤੇ ਇਤਿਹਾਸ ਦੀ ਖੋਜ ਕਰਨ ਵਾਲਿਆਂ ਵਾਸਤੇ ਖੋਲ੍ਹ ਦਿੱਤੀ ਹੈ, ਇਹ ਸਵਾਗਤਯੋਗ ਕਦਮ ਹੈ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ, ਉਹਨਾਂ 'ਚ ਜਿਹੜੇ ਦਸਤਾਵੇਜ਼, ਜਿਹੜੀਆਂ ਯਾਦਗਾਰੀ ਚੀਜ਼ਾਂ ਸਾਡੇ ਕੋਲ ਹੈ, ਇਹਨਾਂ ਦੇ ਕੁਝ ਨਾ ਕੁਝ ਕਾਪੀ ਕਰਕੇ, ਨਕਲ ਕਰਕੇ ਉਹ ਪਾਕਿਸਤਾਨ ਵਾਲਿਆਂ ਨੂੰ ਦੇਣੀ ਚਾਹੀਦੀ ਹੈ, ਉਸ ਮਿਊਜ਼ੀਅਮ 'ਚ ਰੱਖ ਲੈਣ। ਜਿਹੜੀਆਂ ਚੀਜ਼ਾਂ ਉਹਨਾਂ ਕੋਲ ਹੈ, ਉਹਨਾਂ ਦੀ ਨਕਲ ਕਰਕੇ ਇੱਥੇ ਲਿਆਉਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਪਾਕਿਸਤਾਨ ਨਹੀਂ ਜਾ ਸਕਦੇ ਉੱਥੇ ਵੇਖ ਲੈਣ। ਇਹ ਸੱਭਿਆਚਾਰਕ ਚੀਜ਼ਾਂ ਦੀ ਸੰਭਾਲ ਦਾ ਵਟਾਂਦਰਾ ਆਪਸ ਵਿੱਚ ਲੈਣ ਦੇਣ ਹੋਣਾ ਚਾਹੀਦਾ ਔਰ ਯਤਨ ਸਰਕਾਰਾਂ ਆਪੇ ਨਹੀਂ ਕਰਦੀਆਂ ਹੁੰਦੀਆਂ, ਇਹਦੀ ਮੰਗ ਕਰਨੀ ਪੈਂਦੀ ਆ। ਬੱਚਾ ਰੋਵੇ ਨਾ ਮਾਂ ਦੁੱਧ ਨਹੀਂ ਦਿੰਦੀ। ਇੱਥੇ ਕੋਈ ਸੱਭਿਆਚਾਰਕ ਸੰਗਠਨ, ਕੋਈ ਆਜ਼ਾਦੀ ਘੁਲਾਟੀਆਂ ਨਾਲ ਮੋਹ ਰੱਖਣ ਵਾਲਾ ਸੰਗਠਨ ਇਸ ਗੱਲ ਦੀ ਮੰਗ ਚੁੱਕਣ ਤੇ ਸ਼ਾਇਦ ਕੋਈ ਸਿੱਟਾ ਨਿਕਲ ਵੀ ਆਵੇ।
ਪੰਨੂ ਸਾਹਿਬ, ਇਹ ਪਾਕਿਸਤਾਨ Punjab ਸਰਕਾਰ ਦਾ ਸਾਰਥਕ ਕਦਮ ਹੈ। ਜੇਕਰ ਇਸੇ ਤਰ੍ਹਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਮੁਲਕ ਅਫਗਾਨਿਸਤਾਨ 'ਚ ਚੱਲੀਏ ਤਾਂ ਤਾਲਿਬਾਨ ਦਾ ਰਾਜ ਹੈ। ਤਾਲਿਬਾਨ ਦੇ ਸਮੇਂ ਬਹੁਤ ਸਾਰੇ ਪਹਿਲਾਂ ਵੀ ਫੈਸਲੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਤੇ ਹੁਣ ਵੀ। ਹੁਣ ਉਹਨਾਂ ਨੇ ਘਰਾਂ ਵਿੱਚ ਤਾਕੀਆਂ ਜਿਹੜੀਆਂ ਉਹ ਔਰਤਾਂ ਲਈ ਰੱਖਣ ਤੋਂ ਇਨਕਾਰ ਕਰ ਦਿੱਤਾ ਜੀ, ਇਹਦੇ ਪਿਛਲਾ ਕਾਰਨ ਕੀ ਆ?
ਜਿੱਥੇ ਵੀ ਕਿਤੇ ਕੱਟੜਪੰਥੀ ਉੱਭਰਦੇ ਨੇ, ਉਹਨਾਂ ਦੇ ਉਭਾਰ ਦੇ ਵਿੱਚ ਬੱਚਿਆਂ ਦਾ ਵੀ ਨੁਕਸਾਨ ਹੁੰਦਾ ਔਰਤਾਂ ਦਾ ਵੀ।
ਜੀ,
ਔਰਤਾਂ ਨੂੰ ਤੇ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਜਾਂਦਾ। ਜਿਹੜੇ ਧਰਮ ਬੜੇ ਖੁੱਲ੍ਹ ਖਿਆਲੇ ਗਿਣੇ ਜਾਂਦੇ ਉਹਨਾਂ 'ਚ ਵੀ ਹੈ। ਇੱਥੇ ਪਾਕਿਸਤਾਨ ਦੇ ਵਿੱਚ ਵੀ, ਅਫਗਾਨਿਸਤਾਨ 'ਚ ਵੀ, ਦੁਨੀਆ ਭਰ ਦੇ ਵਿੱਚ ਕੱਟੜਪੰਥੀ ਜਿੱਥੇ ਵੀ ਕਿਤੇ ਹੈਗੇ ਨੇ, ਉਹ ਔਰਤਾਂ ਦੇ ਉੱਤੇ ਦਬਦਬਾ ਇਸ ਤਰ੍ਹਾਂ ਦਾ ਰੱਖਦੇ ਹੀ ਹੈ। ਤਾਲਿਬਾਨ ਜਦੋਂ ਪਹਿਲੀ ਵਾਰ ਆਏ, ਇਹਨਾਂ ਨੇ ਔਰਤਾਂ ਦੇ ਬਾਜ਼ਾਰਾਂ ਵਿੱਚ ਜਾਣ ਦੇ ਉੱਤੇ, ਦੁਕਾਨਦਾਰੀ ਕਰਨ ਦੇ ਉੱਤੇ, ਅਫਸਰੀ ਕੁਰਸੀਆਂ 'ਤੇ ਬੈਠਣ 'ਤੇ ਸਭ ਪਾਬੰਦੀਆਂ ਲਾਤੀਆਂ ਸੀ। ਦੂਸਰੀ ਵਾਰੀ ਆਏ, ਇਹਨਾਂ ਨੇ ਇਹਨਾਂ ਦਾ ਖੇਤਾਂ 'ਚ ਕੰਮ ਕਰਨਾ, ਬਾਜ਼ਾਰਾਂ 'ਚ ਛੋਟੇ-ਮੋਟੇ ਧੰਦੇ, ਕੱਪੜੇ ਸਿਉਣ ਦੇ, ਆ ਬੁਟੀਕ ਵਗੈਰਾ ਵੀ ਸਭ ਬੰਦ ਕਰਵਾਤੇ ਸੀ। ਹੁਣ ਉਹਨਾਂ ਨੇ ਇਹ ਕਹਿ ਦਿੱਤਾ ਕਿ ਜਿਹੜੀਆਂ ਵਿਦੇਸ਼ੀ ਏਜੰਸੀਆਂ, NGO, ਸਮਾਜ ਸੇਵੀ ਸੰਗਠਨ, ਉਹਨਾਂ 'ਚ ਜੇ ਔਰਤਾਂ ਕੰਮ ਕਰਨਗੀਆਂ ਤੇ ਉਸ ਸੰਗਠਨ, ਉਸ ਆਰਗੇਨਾਈਜੇਸ਼ਨ ਦਾ ਲਾਇਸੈਂਸ ਕੈਂਸਲ ਕਰਤਾ, ਬੰਦ ਕਰੋ। ਅਗਲੀ ਗੱਲ ਇਹ ਕਰਤੀ ਹੈ ਕਿ ਘਰਾਂ ਦੇ ਵਿੱਚੋਂ ਜੇ ਰਸੋਈ ਵਿੱਚ ਵੀ ਕੋਈ ਖਿੜਕੀ ਬਾਜ਼ਾਰ ਵਾਲੇ ਪਾਸੇ, ਉਹ ਬੰਦ ਕਰ ਦਿਓ। ਇਹੋ ਜਿਹੀ ਕੋਈ ਖਿੜਕੀ ਨਹੀਂ ਹੋਣੀ ਚਾਹੀਦੀ ਜਿੱਥੋਂ ਔਰਤਾਂ ਬਾਜ਼ਾਰ ਵੱਲ ਵੀ ਝਾਕ ਸਕਣ। ਉਹਨਾਂ ਦੇ ਜੇ ਘਰ ਦੇ ਦੋ ਮੰਜ਼ਿਲਾ, ਉੱਪਰਲੀ ਮੰਜ਼ਿਲ 'ਤੇ ਵੀ ਕੋਈ ਖਿੜਕੀ ਇੱਧਰ ਤੇ ਬੰਦ ਕਰ ਦਿਓ। ਇਹ ਆਖਿਆ ਅੱਗੇ ਤੋਂ ਜਿਹੜੀਆਂ ਬਿਲਡਿੰਗਾਂ ਬਣਨਗੀਆਂ ਉਹਨਾਂ 'ਚ ਕੋਈ ਖਿੜਕੀ ਇਹੋ ਜਿਹੀ ਨਹੀਂ ਹੋਵੇਗੀ ਜਿੱਥੋਂ ਔਰਤਾਂ ਬਾਹਰ ਝਾਕ ਸਕਣ ਤੇ ਬਾਹਰੋਂ ਕੋਈ ਉਹਨਾਂ ਨਾਲ ਝਾਕ ਸਕੇ। ਤੇ ਜਿਹੜੇ ਘਰ ਬਣੇ ਹੋਏ ਆ ਉਹਨਾਂ ਦੇ ਵਿੱਚ ਵੀ ਉਹ ਖਿੜਕੀਆਂ ਬੰਦ ਕਰ ਦਿੱਤੀਆਂ ਜਾਣ। ਜਿਹੜੇ ਉਸ ਘਰ 'ਚ ਰਹਿੰਦੇ ਉਹਨਾਂ ਦੀ ਨਹੀਂ, ਉਸ ਬਿਲਡਿੰਗ ਦਾ ਜਿਹੜਾ ਮਾਲਕ ਹੈ ਉਹਦੀ ਜ਼ਿੰਮੇਵਾਰੀ ਹੋਵੇਗੀ ਖਿੜਕੀਆਂ ਬੰਦ ਕਰਾਵੇ। ਯਾਨੀ ਉਹਨਾਂ ਨੂੰ ਇੱਕ ਕਿਸਮ ਦਾ ਘਰਾਂ ਦੇ ਵਿੱਚ ਵੀ ਕੈਦ ਕਰਕੇ ਰੱਖਣ ਵਾਲੀ ਹਾਲਤ ਬਣਾ ਦਿੱਤੀ ਗਈ ਹੈ। ਪਤਾ ਨਹੀਂ ਕਿਸ ਤਰ੍ਹਾਂ ਉਹ ਦਿਨ ਕੱਟਦੀਆਂ ਹੋਣਗੀਆਂ। ਉਹਨਾਂ ਵਾਸਤੇ ਅਫਸੋਸ ਹੀ ਜ਼ਾਹਰ ਕੀਤਾ ਜਾ ਸਕਦਾ ਪਾਸੇ ਤੋਂ ਕੋਈ ਜਾ ਕੇ ਮਦਦ ਨਹੀਂ ਕਰ ਸਕਦਾ।
ਜੀ, ਬਿਲਕੁਲ। ਪੰਨੂ ਸਾਹਿਬ, ਤੁਸੀਂ ਹਰ ਰੋਜ਼ ਦੀ ਤਰ੍ਹਾਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ ਜੀ।
ਇਹ ਸਨ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ, ਜਿਨ੍ਹਾਂ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।